ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 1.5 ਮਹੀਨੇ ਤੋਂ ਬਹੁਤ ਵੱਡਾ ਨੁਕਸਾਨ Punjab 'ਚ ਹੋਇਆ ਤੇ ਖਾਸ ਕਰਕੇ ਮਾਝਾ ਤੇ ਦੁਆਬੇ ਵਿੱਚ। ਤੇ ਮੇਰੀ ਕੋਸ਼ਿਸ਼ ਇਹੀ ਹੈ ਕਿ ਮੈਂ ਹਰ ਜਗ੍ਹਾ ਉੱਥੇ ਜਾਵਾਂ, ਕਿਉਂਕਿ ਆਹ ਜਿਹੜੀ ਲੜਾਈ ਹੜ੍ਹਾਂ ਦੇ ਖਿਲਾਫ ਲੜਾਈ ਲੜੀ, ਆਪਣੀ ਸੰਗਤ ਨੇ ਲੜੀ, ਸਰਕਾਰ ਦਾ ਕੁਛ ਨਹੀਂ ਸੀ, ਨਾ ਕੋਈ ਮਸ਼ੀਨਾਂ, ਨਾ ਕੋਈ ਸਾਧਨ, ਨਾ ਕੋਈ ਇੰਜੀਨੀਅਰ। ਸੋ ਜਿੱਥੇ ਵੀ ਮੈਂ ਗਿਆ ਉੱਥੇ ਆਪ ਪਿੰਡਾਂ ਦੀ ਸੰਗਤ ਇਕੱਠੇ ਹੋ ਕੇ ਕੋਈ ਬੰਦ ਬੰਨ ਰਹੀ ਸੀ, ਕੋਈ ਹੋਰ ਸੇਵਾ ਕਰ ਰਹੀ ਸੀ, ਜਿਹੜਾ ਕੰਮ ਸਰਕਾਰ ਦਾ ਸੀ। ਜਿਹੜੀ ਮੈਂ ਅਸਲੀ ਗੱਲ ਦੱਸਣਾ ਚਾਹਣਾ ਤੁਹਾਨੂੰ, ਬੰਦ ਆਪ ਹੜ੍ਹ ਆਏ ਕਿਉਂ? ਆਪ ਰੋਕ ਸਕਦੇ ਸੀ ਆਪਾਂ। ਜਿਹੜੇ ਡੈਮ ਆਪਣੇ ਥੀਨ ਡੈਮ ਹੈ, ਇੱਥੇ ਮਾਧੋਪੁਰ ਡੈਮ ਹੈ, ਉਧਰਲੇ ਪਾਸੇ ਭਾਖੜਾ ਡੈਮ ਹੈ, ਪੌਂਗ ਡੈਮ ਹੈ। ਆਹ ਡੈਮਾਂ ਵਿੱਚ ਪਾਣੀ ਕੰਟਰੋਲ ਕਰ ਲਈਦਾ ਹੁੰਦਾ ਹੈ। ਵੱਡੇ ਬਾਦਲ ਸਾਹਿਬ ਜਦੋਂ ਸਰਕਾਰ ਹੁੰਦੀ ਸੀ, ਮੈਂ ਉਹਨਾਂ ਦੇ ਨਾਲ ਡਿਪਟੀ ਸੀ। ਅਸੀਂ ਪਹਿਲੀ ਜਨਵਰੀ ਦੇ ਮਹੀਨੇ ਮੀਟਿੰਗ ਸੱਦਦੇ ਸੀ Punjab ਦੀ ਫਲੱਡ ਕੰਟਰੋਲ ਦੀ, ਕਿ ਹੁਣ 6 ਮਹੀਨੇ ਬਾਅਦ ਫਲੱਡ ਮੀਂਹ ਪੈਣੇ ਆ, ਤਿਆਰੀ ਕਰ ਲਓ ਸਾਰੇ। ਉਦੋਂ ਅਸੀਂ 200-300 ਕਰੋੜ ਰੁਪਇਆ ਦੇ ਕੇ ਆ ਸਾਰੇ ਬੰਦ ਪੱਕੇ ਕਰ ਲੈਂਦੇ ਸੀ, ਸਾਫ਼ ਕਰ ਲੈਂਦੇ ਸੀ, ਡੀਸਿਲਟਿੰਗ ਕਰ ਲੈਂਦੇ ਸੀ, ਸੇਮ ਨਾਲੇ ਸਾਫ਼ ਕਰ ਲੈਂਦੇ ਸੀ ਜਿੱਥੋਂ ਪਾਣੀ ਕੱਢਣਾ, ਤੇ ਜੂਨ ਦੇ ਮਹੀਨੇ ਤੱਕ ਤਿਆਰੀ ਹੋ ਜਾਂਦੀ ਸੀ। ਤੇ ਨਾਲੇ ਅਸੀਂ ਹਰ ਰੋਜ਼ ਜਦੋਂ ਮੀਂਹ ਪੈਂਦਾ ਸੀ, ਸਾਡੇ ਕੋਲੇ ਹਰ ਘੰਟੇ ਦੀ ਰਿਪੋਰਟ ਆਉਂਦੀ ਸੀ ਕਿ ਡੈਮ ਦਾ ਪਾਣੀ ਦਾ ਲੈਵਲ ਕਿੰਨਾ ਹੈ, ਕਿੰਨੇ ਡੇਂਜਰ ਤੋਂ ਕਿੰਨਾ ਕਿੱਥੋਂ ਤੱਕ ਚਲਾ ਗਿਆ। ਉਹਦੇ ਨਾਲ ਹਿਸਾਬ ਨਾਲ ਅਸੀਂ ਪਾਣੀ ਕੱਢਦੇ ਰਹਿੰਦੇ ਸੀ ਕਿ ਹੁਣ ਇੰਨਾ ਕੱਢ ਦਿਓ, ਇੰਨਾ ਕੱਢ ਦਿਓ, ਇੰਨਾ ਕੱਢ ਦਿਓ। ਤੁਸੀਂ ਹੈਰਾਨ ਰਹਿ ਜਾਓਗੇ, ਤੁਸੀਂ ਹੈਰਾਨ ਰਹਿ ਜਾਓਗੇ, ਜਿਸ ਦਿਨ ਇਹਨਾਂ ਨੇ ਗੇਟ ਖੋਲੇ ਥੀਨ ਡੈਮ ਦੇ, ਜਿਹੜਾ ਤੁਹਾਡਾ ਰਾਵੀ ਸਾਰਾ ਪਾਣੀ ਇੱਥੇ ਰਣਜੀਤ ਸਾਗਰ ਡੈਮ ਦੇ, ਇਕੱਠੇ ਹੀ ਸਾਰੇ ਗੇਟ ਖੋਲਤੇ, 2.5 ਲੱਖ ਕਿਊਸਿਕ ਪਾਣੀ। ਆ ਦਰਿਆ ਦਾ ਕਪੈਸਿਟੀ ਇਕੱਲੀ 1 ਲੱਖ ਦੀ ਹੈ, ਤੇ 2.5 ਲੱਖ ਇੱਕ ਦਿਨ ਛੱਡਤਾ, 2-2.5 ਲੱਖ ਇੱਕ ਦੂਜੇ ਦਿਨ ਛੱਡਤਾ, ਫਿਰ 3 ਲੱਖ ਛੱਡਤਾ। ਤੇ ਜਿਹੜਾ ਮਾਧੋਪੁਰ ਡੈਮ ਰੋਕਦਾ ਪਾਣੀ, ਤੁਸੀਂ ਦੇਖ ਲਓ, ਇੰਜੀਨੀਅਰ ਨੇ 6 ਮਹੀਨੇ ਪਹਿਲੇ ਕਹਿਤਾ ਸੀ ਕਿ ਇਹਦੀ ਰਿਪੇਅਰ ਹੋਣ ਵਾਲੀ ਹੈ, ਨਹੀਂ ਤੇ ਇਹਨੇ ਰੁੜ ਜਾਣਾ ਹੈ। ਆ ਝਾੜੂ ਵਾਲੀ ਸਰਕਾਰ ਨੇ ਇੰਨੇ ਨਲਾਇਕ ਹੈ, ਰਿਪੇਅਰ ਹੀ ਨਹੀਂ ਕਰਾਈ। ਜਿਹੜਾ ਅੱਗੇ ਪਾਣੀ ਰੁਕ ਸਕਦਾ ਸੀ ਉਹ ਵੀ ਰੋੜਤਾ ਤੇ ਤੁਸੀਂ ਸਾਰਾ ਇਲਾਕਾ ਤਬਾਹ ਹੋ ਗਿਆ। ਸਹੀ ਮਾਇਨੇ ਤੇ ਪਾਪੀ ਆ ਮੁੱਖ ਮੰਤਰੀ ਹੈ, ਇਹਨਾਂ ਦੀ ਸਰਕਾਰ ਹੈ ਜਿਹਨੇ ਐਡਾ ਵੱਡਾ ਨੁਕਸਾਨ ਕਰਤਾ। ਅੱਛਾ, ਢੀਠ ਇੰਨੇ, ਚਲੋ ਗਲਤੀ ਹੋ ਗਈ, ਉਦੋਂ ਤਾਂ ਆ ਜਾਓ ਜਦੋਂ ਪਾਣੀ ਆ ਗਿਆ। ਘੱਟ ਤੋਂ ਘੱਟ ਬੰਨ ਬਣਾਉਣ ਵਾਸਤੇ ਆਪਣੀ ਸਰਕਾਰ ਦੀਆਂ ਜੇਸੀਬੀਆਂ, ਫੋਕਲਿਫਟਾਂ, ਇੰਜੀਨੀਅਰ ਭੇਜ ਦਿਓ, ਮਹਿਕਮਾ ਭੇਜ ਦਿਓ, ਪੁਲਿਸ ਭੇਜ ਦਿਓ, ਇਕੱਠੇ ਕਰਕੇ ਲੱਗ ਜਾਓ। ਨਹੀਂ, ਇੰਨੇ ਢੀਠ ਅੱਜ ਤੱਕ ਵੀ ਨਹੀਂ। ਹੁਣ ਜਿੰਨੇ ਵੀ ਬੰਦ ਹੈ, ਸੰਗਤ ਨੇ ਬੰਨੇ ਹੈ, ਡੀਜ਼ਲ ਵੀ ਸੰਗਤ ਨੇ ਪਾਇਆ ਹੈ, ਟਰੈਕਟਰ ਵੀ ਆਪਣੇ ਕੱਢੇ ਆ ਵਿਚਾਰਿਆਂ ਨੇ। ਕਿਸੇ ਨੇ 1000 ਰੁਪਏ ਕਿੱਲਾ ਕੋਲੋਂ ਪਾ ਕੇ ਬਚਾਇਆ ਆਪਣਾ ਇਲਾਕਾ, ਕਿਸੇ ਨੇ 100-100 ਰੁਪਏ ਇਕੱਠਾ ਕਰਕੇ ਪਾਇਆ। ਇੰਨਾ ਤਰਫੋਂ ਕੁਛ ਨਹੀਂ। ਅੱਛਾ, ਹੁਣ ਕੀ ਹੈ? ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਬਹੁਤ ਨੁਕਸਾਨ ਕਰ ਲਿਆ ਆਪਾਂ Punjab ਦਾ ਤਜਰਬੇ ਕਰ ਕਰਕੇ। ਇਹਨੂੰ ਬਣਾ ਦਿਓ ਜੀ, ਇਹਨੂੰ ਬਣਾ ਦਿਓ ਜੀ, ਆਹ ਨਵਾਂ ਆ ਗਿਆ ਜੀ, ਇਹਨੇ ਸਹੁੰ ਖਾ ਲਈ ਜੀ, ਇਸ ਕਰਕੇ ਇਹਨੂੰ ਵੋਟਾਂ ਪਾ ਦਿਓ। ਜਿਹੜੇ ਸਹੁੰ ਖਾਂਦੇ ਨਾ, ਸਹੀ ਮਾਇਨੇ ਤੇ ਉਹਨਾਂ ਨੇ ਠੱਗੀ ਮਾਰਨੀ ਹੈ। ਅਕਾਲੀ ਦਲ ਜ਼ਬਾਨ ਦਾ ਪੱਕਾ ਹੈ, ਅਸੀਂ ਜੋ ਕਹਿੰਦੇ ਆ ਕਰਦੇ ਹਾਂ। ਆ ਸਾਡਾ ਘਰ ਹੈ, ਅਕਾਲੀ ਦਲ ਵਾਸਤੇ Punjab ਪਰਿਵਾਰ ਹੈ। ਉਹਨਾਂ ਵਾਸਤੇ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਝਾੜੂ ਵਾਲੇ ਹੈ, ਉਹਨਾਂ ਵਾਸਤੇ ਘਰ ਨਹੀਂ ਆ, ਗੈਸਟ ਹਾਊਸ ਹੈ। ਸੈਰ ਸੂਰ ਕਰਨ ਆਏ ਆ, ਜੇ ਦਾ ਬਣ ਗਿਆ ਰਹਿ ਗਏ 5 ਸਾਲ, ਨਹੀਂ ਦਾ ਬਣਿਆ ਤਾਂ ਅਗਲੇ ਕਿਸੇ ਸੂਬੇ ਚਲੇ ਜਾਣਾ ਇਹਨਾਂ ਨੇ। ਇਹਨਾਂ ਦਾ ਕੀ ਲਗਾ ਤੁਹਾਡੇ ਨਾਲ? ਤੁਹਾਡਾ ਨੁਕਸਾਨ ਹੋਇਆ। ਤੁਸੀਂ ਦੇਖੋ ਕਿ ਜੇ ਹਰ ਚੀਜ਼ ਤੇ ਕੇਜਰੀਵਾਲ ਦੀ ਫੋਟੋ ਆ, ਮੌਕਾ ਕੇਜਰੀਵਾਲ ਦੋ, ਕਿਉਂ ਨਹੀਂ ਆ ਕੇ ਤੇ ਬੰਨਾਂ ਤੇ ਖੜਿਆ? ਕਿਉਂ ਨਹੀਂ ਮੁੱਖ ਮੰਤਰੀ ਬੰਨਾਂ ਤੇ ਖੜ ਕੇ ਆਪ ਅਫਸਰ ਲਾ ਕੇ ਉਹਨੇ ਮਦਦ ਕੀਤੀ? ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ, ਪਛਾਣੀਏ। ਜੇ ਗਲਤੀ ਬਾਰ-ਬਾਰ ਕਰੀ ਜਾਓਗੇ, ਨੁਕਸਾਨ ਇੰਨਾ ਹੋ ਜਾਊਗਾ ਕਿ ਖੜਾ ਹੋਣਾ ਔਖਾ ਹੋ ਜਾਣਾ ਹੈ। ਇੱਥੇ ਬਹਿ ਜਾਓ, ਕੋਈ ਗੱਲ ਨਹੀਂ, ਸਾਰੀ ਸੰਗਤ। ਇੱਕ ਮਿੰਟ, ਇੱਕ ਮਿੰਟ। ਸੋ ਮੈਂ ਜਿਹੜੀ ਬੇਨਤੀ ਕਰਨ ਵਾਸਤੇ ਆਇਆ, ਜੇ Punjab ਨੂੰ ਬਚਾਉਣਾ ਹੈ, ਖਾਲਸਾ ਜੀ, ਆਪਣੀ ਕੌਮ ਨੂੰ ਬਚਾਉਣਾ ਹੈ, ਤੁਹਾਡੇ ਕੋਲੇ ਹੁਣ ਕੋਈ ਚਾਰਾ ਨਹੀਂ ਆਪਣੀ ਪਾਰਟੀ ਤੋਂ ਬਗੈਰ। ਆਹ ਪਾਰਟੀ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਜਾਂ ਯਾਦ ਕਰੋ ਆਪਣੇ ਬਜ਼ੁਰਗਾਂ ਦੀ ਗੱਲਾਂ, ਉਹ ਪੰਥ ਤੋਂ ਬਗੈਰ, ਤੱਕੜੀ ਤੋਂ ਬਗੈਰ ਕਿਤੇ ਝਾਕਦੇ ਨਹੀਂ ਹੁੰਦੇ ਸੀ। ਆਪਾਂ ਦੋ ਗਨਮੈਨਾਂ ਲੈਣ ਵਾਸਤੇ ਕੌਮ ਦੇ ਪੰਥ ਦੇ ਪਿੱਠ ਪਿੱਠ ਤੇ ਛੁਰਾ ਮਾਰ ਦਿੰਦੇ ਆ। ਛੋਟੀ ਜਿਹੀ ਚੇਅਰਮੈਨੀ ਵਾਸਤੇ ਆਪਾਂ ਮਰਨ ਲੱਗੇ, ਆਪਣੇ ਬਜ਼ੁਰਗ ਨਹੀਂ ਜਾਂਦੇ ਸੀ। ਤਾਈਓ ਕਿਹਾ ਜਾਂਦਾ ਹੈ 16-16 ਸਾਲ ਬਾਪੂ ਬਾਦਲ ਨੇ ਤੇ ਤੁਹਾਡੇ ਬਜ਼ੁਰਗਾਂ ਨੇ ਉਹਨਾਂ ਨਾਲ ਕੱਟੀ ਹੈ। ਜੇ ਉਹਨਾਂ ਦੇ ਦਿਲ 'ਚ ਅੱਜ ਵਰਗੀ ਸੋਚ ਹੁੰਦੀ, ਕਿਹਨੇ ਜਾਣਾ ਸੀ ਜੇਲ੍ਹਾਂ 'ਚ? ਵਾਪਸ ਉਹ ਸੋਚ ਲੈ ਕੇ ਆਓ ਤਾਂ ਬਚਾਂਗੇ। ਆਪਣੇ ਵਾਸਤੇ Punjab ਘਰ ਹੈ, ਇੱਥੋਂ ਕਿਤੇ ਜਾ ਨਹੀਂ ਸਕਦੇ। ਹੁਣ ਤਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨੇ ਵੀ ਦਰਵਾਜ਼ੇ ਬੰਦ ਕਰਤੇ, ਉੱਥੇ ਵੀ ਹੁਣ ਵਾਪਸ ਹੀ ਆਉਣ ਲੱਗ ਗਏ ਲੋਕੀ। ਜੇ ਰਹਿਣਾ ਇੱਥੇ ਹੈ ਫਿਰ ਇੱਥੇ ਹੀ ਤਕੜੇ ਹੋਈਏ ਤੇ ਤਕੜਾ ਆਪਣੀ ਪਾਰਟੀ ਕਰ ਸਕਦੀ ਹੈ ਅਕਾਲੀ ਦਲ। ਜੋ ਕੁਝ ਵੀ ਬਣਿਆ Punjab 'ਚ, ਸਾਰਾ ਕੁਝ ਹੀ ਅਕਾਲੀ ਦਲ ਨੇ ਬਣਾਇਆ। ਭਾਵੇਂ ਰਣਜੀਤ ਸਾਗਰ ਡੈਮ ਹੈ, ਭਾਵੇਂ ਸੜਕਾਂ ਹੈ, ਭਾਵੇਂ ਨਹਿਰਾਂ ਹੈ, ਭਾਵੇਂ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਹੈ, ਭਾਵੇਂ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਹੈ, ਜੋ ਕੁਝ ਵੀ ਤੁਸੀਂ ਸੋਚ ਲਓ, ਸ਼ੁਰੂਆਤ ਅਕਾਲੀ ਦਲ ਦੀ ਤੇ ਤਿਨਕਾ ਤਿਨਕਾ ਇਕੱਠਾ ਕਰਕੇ ਮਿਹਨਤ ਅਕਾਲੀ ਦਲ ਦੀ Punjab ਵਾਸਤੇ। ਤੋ ਇਸ ਕਰਕੇ ਆ 10 ਸਾਲ ਗਵਾਲੇ, ਹੁਣ ਨਾ ਇਸ ਚੱਕਰਾਂ ਚ ਆਈਏ, ਹਲੇ ਆਉਣਗੇ, ਕਿਉਂਕਿ ਸੈਂਟਰ ਦੀਆਂ ਪਾਰਟੀਆਂ ਦਾ ਨਿਸ਼ਾਨਾ ਹੈ ਕਿ ਖਾਲਸਾ ਕੌਮ ਨੂੰ ਕਮਜ਼ੋਰ ਕਰਨਾ ਹੈ। ਤੁਹਾਡੇ ਸਾਹਮਣੇ ਹੈ, ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ, ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ, ਐਸਜੀਪੀਸੀ ਤੋੜਤੀ, ਹਰਿਆਣਾ ਅਲੱਗ ਬਣਾਤਾ, ਉੱਥੇ ਕਬਜ਼ਾ ਕਰ ਗਏ, ਐਸਜੀਪੀਸੀ ਤੇ ਵੀ ਕਬਜ਼ਾ ਕਰਨ ਲੱਗੇ ਸੀ। ਆ ਤਾਂ ਤਕੜੇ ਹੋ ਕੇ ਆਪਾਂ ਬਾਂਹ ਫੜ ਲਈ, ਇੱਥੇ ਵੀ ਕਰ ਲੈਂਦੇ, ਫਿਰ ਤੁਹਾਡੇ ਪੱਲੇ ਕੁਝ ਨਹੀਂ ਹੋਣਾ ਸੀ। ਖਾਲਸਾ ਜੀ, ਐ ਨਾ ਦੇਖਿਆ ਕਰੋ ਕਿ ਇੱਕ ਬੰਦਾ ਜੀ ਬਸ ਗਾਤਰਾ ਪਾ ਕੇ ਆ ਗਿਆ ਜੀ, ਆਪਣਾ ਸ੍ਰੀ ਸਾਹਿਬ ਫੜ ਕੇ ਬੜਾ ਵੱਡਾ ਸਿੱਖ ਹੈ। ਪਿਛੋਕੜ ਦੇਖਿਆ ਕਰੋ, ਉਹਦਾ ਪਿਛੋਕੜ ਕੀ ਹੈ। ਬਹੁਤ ਏਜੰਸੀਆਂ ਨੇ ਏਜੰਟ ਭੇਜੇ ਹੈ, ਤੁਹਾਡੇ ਤੋਂ ਵੱਡੇ ਸਿੱਖ ਲੱਗਣਗੇ, ਪਰ ਉਹਨਾਂ ਦਾ ਕੰਮ ਕੌਮ ਨੂੰ ਮਾਰਨਾ ਹੈ। ਮੈਂ ਤਾਂ ਹੁਣ ਅੱਜ ਹੜ੍ਹਾਂ ਵਾਸਤੇ ਆਏ ਆ, ਮੈਂ ਸਮੁੱਚੀ ਲੀਡਰਸ਼ਿਪ ਨੂੰ ਕਿਹਾ ਹੋਰ ਸਾਰੇ ਕੰਮ ਛੱਡ ਦਿਓ, ਆ ਸੇਵਾ 'ਚ ਲੱਗ ਜਾਓ, ਕਿਸੇ ਚੀਜ਼ ਦੀ ਲੋੜ ਹੋਏ ਮੈਂ ਹਾਜ਼ਰ ਹਾਂ।